ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਬਰਬਰੀ ਦੇ ਸੂਟ ਰਹਿਣਗੇ ਦੁਪੱਟਿਆਂ ਨਾਲ। ਜਿਹੜੀ ਆਪਾਂ ਉਸ ਦਿਨ ਵੀਡੀਓ ਪਾਈ ਸੀ ਜੀ, ਉਹਦੇ ਵਿੱਚ ਦੋ ਤਿੰਨ ਕੁ ਕਲਰ ਹੀ ਦਿਖਾਏ ਤੀ ਆਪਾਂ ਨੇ। ਹੁਣ ਇਹਦੇ ਵਿੱਚ ਜਿਹੜੇ ਜਿੰਨੇ ਵੀ ਕਲਰ ਹੈਗੇ ਤੇ ਆਪਾਂ ਸਾਰੇ ਲੈ ਆਂਦੇ ਨੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜੇ ਪਹਿਲਾਂ ਵੀਡੀਓ ਆਪਣੇ ਕੋਲੇ ਫੋਟੋਆਂ ਨੇ ਜੀ, ਉਹਨਾਂ ਦੇ ਵਿੱਚੋਂ ਕੁਝ ਕਲਰ ਖਤਮ ਨੇ ਜੀ, ਕੁਛ ਇਸ ਟਾਈਮ ਆਪਣੇ ਕੋਲ ਹੈਗੇ ਨੇ, ਪਰ ਇਹ ਜਿਹੜਾ ਕੱਲ੍ਹ ਆਪਾਂ ਨਿਊ ਲੈ ਕੇ ਆਏ ਹਾਂ ਜੀ, ਇਸ ਇਹ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ। ਪਰ ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਜਲਦੀ ਸੂਟ ਬੁੱਕ ਕਰ ਲਓ। ਇਹ ਨਾ ਬਸ ਉਹੀ ਕੰਮ ਹੋ ਗਿਆ, ਬਦਲ ਬਦਲ ਕੇ ਆਉਣ ਲੱਗੇ। ਤੁਹਾਨੂੰ ਮੈਂ ਦੱਸਿਆ ਸੀ ਵੀ ਦੁਬਾਰਾ ਤੋਂ ਰਿਪੀਟ ਦੇ ਵਿੱਚ ਉਹ ਡਿਜ਼ਾਈਨ ਨਹੀਂ ਆਉਂਦਾ। ਹੁਣ ਇਹ ਹਫ਼ਤਾ ਹੀ ਹੋਇਆ ਹਜੇ, ਹਫ਼ਤੇ ਦੇ ਵਿੱਚ ਵਿੱਚ ਹੀ ਦੇਖੋ ਦੁਬਾਰਾ ਤੋਂ ਆ ਗਏ ਉਹ ਕਲਰ, ਉਹ ਡਿਜ਼ਾਈਨ ਖਤਮ ਹੋ ਗਏ, ਹੁਣ ਨਿਊ ਆ ਗਏ ਹੋਰ, ਫਿਰ ਇਸ ਤੋਂ ਬਾਅਦ ਹੋਰ ਨਿਊ ਆ ਜਾਣਗੇ। ਹੁਣ ਤਾਂ ਤੁਸੀਂ ਅੱਜ ਵਾਲੀ ਵੀਡੀਓ ਦੇਖਣ ਸਾਰ ਹੀ ਸ਼ਾਮ ਤੱਕ ਜਿੰਨਾ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਨੇ ਜਾਂ ਬੁੱਕ ਕਰਨੇ ਨੇ, ਇੱਦਾਂ ਹੀ ਪ੍ਰਿੰਟਡ ਲੈਣੇ ਨੇ ਤਾਂ ਤੁਸੀਂ ਪ੍ਰਿੰਟਡ ਵੀ ਲੈ ਸਕਦੇ ਹੋ। ਤੇ ਬਾਕੀ ਮੈਂ ਤੁਹਾਨੂੰ ਨਾ ਇੱਕ ਨਾਲ ਪਿਕ ਲਾਉਂਗੀ ਸੂਟ ਦੀ, ਬਰਬਰੀ ਦੇ ਪ੍ਰਿੰਟਡ ਦੁਪੱਟਿਆਂ ਨਾਲ ਸਲਵਾਰ ਤੇ ਵਰਕ ਹੋ ਰਿਹਾ ਬਹੁਤ ਸੋਹਣਾ। ਤੇ ਮੈਂ ਦੇਖਦੀ ਹਾਂ, ਕਰਦੀ ਹਾਂ ਸਲਾਹ ਵੀ ਮੈਂ ਉਹ ਸੂਟ ਇੱਕ ਆਪਦਾ ਰੈਡੀ ਕਰਵਾ ਲਾਂ। ਜੇ ਤੁਸੀਂ ਨੇ ਉਵੇਂ ਰੈਡੀ ਕਰਵਾਉਣਾ ਜੀ ਤਾਂ ਤੁਸੀਂ ਹੁਣੇ ਤੋਂ ਆਰਡਰ ਬੁੱਕ ਕਰ ਲਓ, ਪਤਾ ਫਿਰ ਸੇਮ ਕਲਰ ਡਿਜ਼ਾਈਨ ਨਹੀਂ ਮਿਲਦੇ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਆਪਣਾ ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ ਜੀ, ਤੇ ਆਪਾਂ ਬਲੌਗ ਦੀ ਵੀਡੀਓ ਸ਼ਾਮ ਨੂੰ ਡੇਲੀ ਅਪਲੋਡ ਕਰਦੇ ਹਾਂ। ਤੇ ਸਵੇਰੇ ਆਪਾਂ ਆਰ ਕੇ ਬੁਟੀਕ ਤੇ ਤਾਂ ਵੈਸੇ ਡੇਲੀ ਪ੍ਰੋਗਰਾਮ ਹੁੰਦਾ ਵੀਡੀਓ ਦਾ ਵੀ ਡੇਲੀ ਅਪਲੋਡ ਕਰੀਏ, ਪਰ ਕੀ ਕਰੀਏ ਜੀ, ਥੋੜ੍ਹਾ ਜਿਹਾ ਕੰਮ ਬਿਜੀ ਹੋਣ ਕਰਕੇ ਨਹੀਂ ਹੁੰਦਾ। ਕੁਛ ਆਪਾਂ ਨੇ ਜਿਹੜਾ ਇਹ ਆਪਣੇ ਕੋਲੇ ਪਿਛਲਾ ਸਟਾਕ ਪਿਆ ਜੀ, ਇਹ ਸਾਰਾ ਆਪਾਂ ਆਫਰ ਦੇ ਵਿੱਚ ਲਾ ਰੱਖਿਆ। ਆਪਾਂ ਸਵੇਰੇ ਸਾਢੇ ਕੁ ਗਿਆਰਾਂ ਤੋਂ ਲੈ ਕੇ ਲਾਈਵ ਹੁੰਦੇ ਹੁੰਦੇ ਹਾਂ ਜੀ ਸਾਢੇ ਬਾਰਾਂ ਵਜੇ ਤੱਕ, ਇੱਕ ਘੰਟਾ। ਤੇ ਪਤਾ ਕੀ ਹੈ, ਕੱਲ੍ਹ ਨੂੰ ਤਾਂ ਮੈਂ ਲਾਈਵ ਨਹੀਂ ਹੋਣਾ, ਮੈਂ ਤੁਹਾਨੂੰ ਅੱਜ ਹੀ ਦੱਸ ਦਿੰਦੀ ਹਾਂ। ਕੱਲ੍ਹ ਨੂੰ ਹੋ ਸਕਦਾ ਵੀ ਮੈਂ ਕਾਰੀਗਰ ਕੋਲ ਜਾਣਾ ਸੂਟ ਦੇਣ, ਤੇ ਪਰਸੋਂ ਆਪਾਂ ਜ਼ਰੂਰ ਲਾਈਵ ਹੋਵਾਂਗੇ ਜੀ। ਅੱਜ ਵੀ ਆਪਾਂ ਲਾਈਵ ਹੋਏ ਹਾਂ ਜੀ, ਕੱਲ੍ਹ ਵੀ ਆਪਾਂ ਲਾਈਵ ਹੋਏ ਹਾਂ। ਅੱਜ ਵਾਲੇ ਤੇ ਕੱਲ੍ਹ ਵਾਲੇ ਲਾਈਵ ਦੇ ਵਿੱਚ ਬਹੁਤ ਵੱਡਾ ਆਫਰ ਹੈ ਭੈਣਾਂ ਲਈ, ਬਹੁਤ ਸੋਹਣੇ ਸੂਟ ਨੇ, ਤਾਂ ਤੁਸੀਂ ਉੱਥੋਂ ਵੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਪਿਛਲੇ ਸਟਾਕ ਦੇ ਵਿੱਚੋਂ ਜੋ ਵੀ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ, ਇਹ ਵੀ ਆਪਾਂ ਦੁਬਾਰਾ ਤੋਂ ਨਾ ਉਹ ਆਪਣੇ ਸੇਲ ਹੋ ਗਏ, ਇਹ ਮੈਂ ਦੁਬਾਰਾ ਤੋਂ ਲਿਆਂਦੇ ਨੇ ਤੇ ਮੈਨੂੰ ਲੱਗਿਆ ਵੀ ਇਹ ਸੂਟ ਆਪਣੇ ਚੱਲਣਗੇ, ਹੈ ਨਾ। ਇਹਦੇ ਵਿੱਚ ਇਹ ਆਪਾਂ ਖੋਲ੍ਹ ਕੇ ਤੁਹਾਨੂੰ ਪਹਿਲਾਂ ਦਿਖਾਏ ਹੋਏ ਨੇ। ਤੇ ਜੇ ਮੇਰੀਆਂ ਭੈਣਾਂ ਨੂੰ ਹੈ ਨਾ ਆਇਆ ਵੀ ਜਿਹੜੀਆਂ ਨੇ ਨਹੀਂ ਵੀਡੀਓ ਦੇਖੀ ਤਾਂ ਇੱਕ ਵਾਰ ਮੈਂ ਫਿਰ ਤੋਂ ਦਿਖਾ ਦਿਖਾ ਦਿੰਦੀ ਹਾਂ ਤੁਹਾਨੂੰ। ਇਹਦੇ ਨਾਲ ਬਰਬਰੀ ਦੇ ਪ੍ਰਿੰਟਡ ਦੁਪੱਟੇ ਰਹਿਣਗੇ ਜੀ, ਬਹੁਤ ਸੋਹਣੇ। ਦੇਖੋ ਜੀ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ, ਚਿਨਾਰ ਦੀ ਬਰਬਰੀ ਮਿਲੂਗੀ ਜੀ। ਦੇਖੋ, ਆਪਾਂ ਤੁਹਾਨੂੰ ਸਟੈਂਪ ਦਿਖਾ ਕੇ ਦੇਵਾਂਗੇ। ਦੇਖੋ ਜੀ, ਇੱਥੇ ਸਟੈਂਪ ਲੱਗੀ ਹੋਈ ਹੈ, ਚਿਨਾਰ ਦੀ ਬਰਬਰੀ ਹੈ। ਇਹ ਪ੍ਰਿੰਟਡ ਰਹੇਗੀ ਜੀ ਸ਼ਰਟ, ਇਹਦੇ ਨਾਲ ਕਰੇਪ ਦੀ ਰਹੂਗੀ ਸਲਵਾਰ ਤਿੰਨ ਮੀਟਰ, ਤਿੰਨ ਮੀਟਰ ਦੀ ਸਲਵਾਰ ਮਿਲੇਗੀ ਜੀ। ਇਹ ਹੈਗਾ ਬਰਬਰੀ ਦਾ ਪ੍ਰਿੰਟਡ ਦੁਪੱਟਾ। ਤੁਸੀਂ ਇਹਦੇ ਫਿਨਿਸ਼ਿੰਗ ਕਰਵਾਓ ਚਾਹੇ ਇਦਾਂ ਹੀ ਲੈ ਲਓ, ਇਹ ਤੁਹਾਡੀ ਚੋਇਸ ਹੈ। ਇਹ ਸੂਟ ਦਾ ਪ੍ਰਾਈਜ਼ ਰਹੇਗਾ ਜੀ ਬੱਤੀ ਸੌ, ਬੱਤੀ ਸੌ ਰੁਪਏ। ਜਿਹੜੇ ਹਨਾ ਬਾਹਰਲਾ ਕਸਟਮਰ ਆ, ਉਹ ਇੰਗਲਿਸ਼ ਜ਼ਿਆਦਾ ਬੋਲਦਾ, ਉਹਨਾਂ ਨੂੰ ਇੱਦਾਂ ਪੰਜਾਬੀ ਹਿਸਾਬ ਨੂੰ ਸਮਝ ਨਹੀਂ ਆਉਂਦੀ। ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਮਿਲੂਗੀ। ਬਰਬਰੀ ਦਾ ਖੁੱਲਾ ਡੁੱਲਾ ਢਾਈ ਮੀਟਰ ਦਾ ਚੁਤਾਲੀ ਇੰਚ ਪਨਾ ਤੁਹਾਨੂੰ ਦੁਪੱਟਾ ਮਿਲੂਗਾ। ਇਹ ਆਪਣੇ ਕੋਲੇ ਤਿੰਨੋਂ ਕਲਰ ਅਵੇਲੇਬਲ ਨੇ। ਬਾਕੀ ਜੇ ਇਹਨਾਂ ਚੋਂ ਵੀ ਤੁਸੀਂ ਤੁਹਾਨੂੰ ਹਜੇ ਵੀ ਐਂ ਲੱਗਦਾ ਵੀ ਇਹਨਾਂ ਚੋਂ ਵਧੀਆ ਲੱਗਦਾ, ਤਾਂ ਪਲੀਜ਼ ਰਿਕੁਐਸਟ ਹੈ, ਜਲਦੀ ਤੁਸੀਂ ਆਰਡਰ ਕਰੋ ਹਨਾ, ਬੁੱਕ ਆਪਣਾ। ਹੋ ਸਕਦਾ ਵੀ ਅਸੀਂ ਪੰਜ ਸੱਤ ਦਿਨ ਚ ਦੁਬਾਰਾ ਤੋਂ ਰਿਪੀਟ ਦੇ ਵਿੱਚ ਦੁਕਾਨਦਾਰ ਤੋਂ ਮੰਗਾ ਲਈਏ। ਤੇ ਦੇਖੋ ਜੀ, ਇੱਕ ਕਲਰ ਇਹ ਵਾਲਾ ਹੋ ਗਿਆ ਪੀਚ, ਬਹੁਤ ਸੋਹਣਾ ਸਰਦਾਰੀ ਕਲਰ ਹੈ। ਦੂਸਰਾ ਕਲਰ ਆ ਗਿਆ ਜੀ ਇਹ ਵਾਲਾ। ਦੇਖੋ ਜੀ, ਇਸ ਤਰ੍ਹਾਂ ਦਾ ਸਰਦਾਈ ਕਲਰ ਹੈ, ਇਹਦੇ ਨਾਲ ਆਫ ਵਾਈਟ ਹੈਗੀ ਹੈ ਇਸ ਤਰ੍ਹਾਂ ਦੀ ਸਲਵਾਰ ਜੀ, ਤੇ ਇਸ ਤਰ੍ਹਾਂ ਪ੍ਰਿੰਟਡ ਦੁਪੱਟਾ। ਤਿੰਨ ਮੀਟਰ ਤੁਹਾਨੂੰ ਪ੍ਰਿੰਟਡ ਦੁਪੱਟੇ ਦੀ ਫੈਬਰਿਕ ਮਿਲੂਗਾ ਜੀ, ਸੌਰੀ ਢਾਈ ਮੀਟਰ, ਤਿੰਨ ਮੀਟਰ ਸਲਵਾਰ ਦੀ ਫੈਬਰਿਕ ਮਿਲੇਗੀ ਜੀ। ਇਸ ਤਰ੍ਹਾਂ ਬਰਬਰੀ ਦਾ ਵਧੀਆ। ਅਗਰ ਤੁਸੀਂ ਜੇ ਮੇਰੀ ਭੈਣ ਨਹੀਂ ਵੀ ਕੋਈ ਹੈ ਨਾ ਫਿਨਿਸ਼ਿੰਗ ਕਰਵਾਉਣਾ ਚਾਹੁੰਦੀ, ਇਦਾਂ ਹੀ ਲੈਣਾ ਚਾਹੁੰਦੇ ਨੇ, ਤਾਂ ਦੁਪੱਟੇ ਨੂੰ ਅਸੀਂ ਪੀਕੋ ਕਰਵਾ ਕੇ ਦੇਵਾਂਗੇ। ਜੇ ਤੁਸੀਂ ਫਿਨਿਸ਼ਿੰਗ ਕਰਵਾਉਣੀ ਹੈ ਜੀ, ਤਾਂ ਫਿਨਿਸ਼ਿੰਗ ਕਰਕੇ ਦੇਵਾਂਗੇ। ਦੇਖੋ, ਫਿਨਿਸ਼ਿੰਗ ਦੇ ਅਲੱਗ ਤੋਂ ਨਹੀਂ ਹੋਣਗੇ, ਉਹੀ ਬੱਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਆਪਾਂ ਫਿਨਿਸ਼ਿੰਗ ਕਰਕੇ ਦੇਵਾਂਗੇ। ਮੈਂ ਮਸਾਜ ਬੁਟੀਕ ਦੀ ਸਫਾਈ ਕਰੀ ਹੈ, ਸਵੇਰ ਦੀ ਲੱਗੀ ਹਾਂ ਇੱਥੇ, ਇੱਕ ਡੇਢ ਵੱਜ ਗਿਆ, ਮੇਰੀ ਵੀਡੀਓ ਵੀ ਲੇਟ ਹੋ ਗਈ, ਬਹੁਤ ਕਾਲਾ ਮਾਲਾ ਹੋਇਆ ਪਿਆ ਸੀ। ਦੇਖੋ ਜੀ, ਇੱਧਰ ਹੈਗਾ ਬਲੈਕ ਕਲਰ, ਇੱਕ ਇਹ ਵਾਲਾ ਬਲੈਕ ਕਲਰ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਪ੍ਰਿੰਟਡ ਸ਼ਰਟ ਰਹੂਗੀ ਜੀ, ਇਹਦੇ ਨਾਲ ਸਲਵਾਰ ਮਿਲੇਗੀ ਤੁਹਾਨੂੰ ਬਲੈਕ ਕਲਰ ਦੀ ਤੇ ਨਾਲ ਰਹੇਗਾ ਦੁਪੱਟਾ। ਦੇਖੋ ਜੀ, ਪੂਰਾ ਵਧੀਆ ਵਾਲੀ ਲੁੱਕ ਹੈ, ਬਹੁਤ ਸੋਹਣੀ ਚੀਜ਼ ਹੈ ਜੀ। ਚਨਾਰ ਦੀ ਬਰਬਰੀ ਮਿਲੇਗੀ। ਦੇਖੋ ਹਨਾ, ਮੈਨੂੰ ਲੱਗਦਾ ਵੀ ਜਿੱਥੋਂ ਤੱਕ ਜੇ ਅਸੀਂ ਵਧੀਆ ਚੀਜ਼ ਵੇਚਾਂਗੇ ਤਾਂ ਹੀ ਆਪਣੇ ਕੋਲੇ ਵਧੀਆ ਕਸਟਮਰ ਆਊਗਾ ਜੀ। ਜਿੰਨੇ ਕੁ ਮੈਂ ਇਹ ਤੋਂ ਪਹਿਲਾਂ ਸੂਟ ਪਾਰਸਲ ਕਰ ਚੁੱਕੀ ਹਾਂ ਜੀ, ਸਾਰਿਆਂ ਨੇ ਬਹੁਤ ਵਧੀਆ ਪਸੰਦ ਕੀਤੇ ਨੇ, ਬਹੁਤ ਸੋਹਣੀ ਹੈ ਨਾ ਆਪਾਂ ਨੂੰ ਰਿਸਪੌਂਸ ਮਿਲਿਆ ਜੀ। ਜਿਹੜਾ ਮੇਰੇ ਕੋਲ ਇੱਕ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ ਤੁਸੀਂ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਜਿਹਨੇ ਮੇਰੇ ਤੋਂ ਇੱਕ ਵਾਰ ਸੂਟ ਆਰਡਰ ਹੈ ਨਾ ਲੈ ਲਿਆ, ਦੇਤਾ ਆਰਡਰ ਜੀ, ਉਹ ਤੋਂ ਬਾਅਦ ਉਹਨਾਂ ਦਾ ਹੋਰ ਕਿਤੇ ਵਿਸ਼ਵਾਸ ਨਹੀਂ ਬਣਿਆ। ਉਹਨਾਂ ਨੇ ਚਾਹੇ ਇੱਕ ਸ਼ਰਟ ਪੀਸ ਵੀ ਲੈਣਾ, ਉਹ ਵੀ ਆਪਣੇ ਤੋਂ ਲੈਂਦੇ ਨੇ। ਚਲੋ ਜੀ, ਇਹ ਪਹਿਲਾਂ ਵਾਲੇ ਸਟਾਕ ਦੇ ਵਿੱਚ ਤਿੰਨ ਕਲਰ ਸੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਨਿਊ ਸਟਾਕ। ਇੱਕ ਇਹ ਆ ਗਿਆ ਕਲਰ ਚੌਥਾ, ਦੇਖੋ ਕਿੰਨਾ ਪਿਆਰਾ ਕਲਰ, ਬਹੁਤ ਪਿਆਰਾ ਕਲਰ ਹੈ ਇਹ। ਦੇਖੋ ਜੀ, ਇਹਦੀ ਸਲਵਾਰ ਦੀ ਫੈਬਰਿਕ ਰਹੇਗੀ ਤਿੰਨ ਮੀਟਰ। ਕਲਰ ਦੇਖੋ, ਪ੍ਰਿੰਟ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਮੈਂ ਨੇੜੇ ਤੋਂ ਦਿਖਾਉਂਗੀ। ਦੇਖੋ ਕਲਰ ਵੀ ਸਰਦਾਰੀ ਲੁੱਕ, ਜਿਵੇਂ ਇਸ ਵੀਡੀਓ ਦੇ ਵਿੱਚ ਦਿਖ ਰਿਹਾ ਸੇਮ ਕਲਰ। ਇਹਦਾ ਮੈਂ ਤੁਹਾਨੂੰ ਦੁਪੱਟਾ ਖੋਲ ਕੇ ਦਿਖਾ ਦਾਂ, ਸਾਰਾ ਟਾਈ ਖਰਾਬ ਹੋ ਜਾਂਦੀ ਹੈ। ਦੇਖੋ ਜੀ, ਇਸ ਤਰ੍ਹਾਂ ਪ੍ਰਿੰਟਡ ਦੁਪੱਟਾ ਰਹੇਗਾ।
ਚਾਹੇ ਅਸੀਂ ਦੁਕਾਨਦਾਰ ਹੀ ਬਣ ਗਏ, ਸਾਤੋਂ ਉਨੀ ਉਹੀ ਜੀ ਫਿਰ ਵੱਜਦੀ ਨਹੀਂ ਤਾਂ। ਦੇਖੋ ਜੀ, ਇਸ ਤਰ੍ਹਾਂ ਦਾ ਦੁਪੱਟਾ ਬਿਲਕੁਲ ਲਾਈਟ, ਬਹੁਤ ਸੋਹਣਾ ਇਹ। ਜੇ ਤੁਸੀਂ ਨੇ ਲੈਣਾ ਤਾਂ ਤੁਸੀਂ ਲਓ ਸਕਰੀਨਸ਼ਾਟ ਪਲੀਜ਼। ਆਹ ਸੂਟਾਂ ਦਾ ਤੁਸੀਂ ਹੁਣੇ ਜਲਦੀ ਆਰਡਰ ਕਰ ਲਓ ਜੀ। ਇਹਦੇ ਵੀ ਭਾਈਆਂ ਆਪਣੇ ਕੋਲੇ, ਸੌਰੀ, ਸ਼ੌਪ ਵਾਲਿਆਂ ਕੋਲੇ ਦੋ ਦੋ ਸੂਟ ਹੀ ਆਏ ਸੀਗੇ, ਇਸ ਕਰਕੇ ਫਿਰ ਸਾਨੂੰ ਦੁਬਾਰਾ ਤੋਂ ਇਹ ਵੀ ਸੇਮ ਕਲਰ ਨਹੀਂ ਮਿਲਣੇ। ਲਓ ਜੀ, ਦੇਖੋ, ਬਹੁਤ ਸੋਹਣੇ ਸਰਦਾਰੀ ਲੁੱਕ ਦੇ ਸੂਟ ਨੇ। ਮੈਂ ਤੁਹਾਨੂੰ ਨਾ ਇਹਨਾਂ ਦੇ ਜੇ ਤੁਸੀਂ ਸਲਵਾਰਾਂ ਤੇ ਵਰਕ ਕਰਵਾਉਣਾ ਹੈ ਪ੍ਰਿੰਟਡ ਦੁਪੱਟਿਆਂ ਨਾਲ, ਮੈਂ ਤੁਹਾਨੂੰ ਪਿੱਕ ਲਾਉਂਗੀ। ਮੈਂ ਉਹਦੇ ਨਾਲ ਦਾ ਆਪਦਾ ਸੂਟ ਰੈਡੀ ਕਰਵਾ ਰਹੀ ਹਾਂ। ਪਤਾ ਮੈਂ ਤੁਹਾਨੂੰ ਪਹਿਲਾਂ ਕਿਉਂ ਦੱਸ ਰਹੀ ਹਾਂ? ਆਪਣੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਪਹਿਲਾਂ ਆਪਦੇ ਸੂਟ ਪਾਈਏ ਫਿਰ ਤੁਹਾਡੇ ਆਰਡਰ ਲਈਏ ਜੀ। ਮੈਨੂੰ ਪਤਾ ਸਾਡੇ ਆਪਦੇ ਸੂਟ ਬਣਦੇ ਬਣਦੇ ਦਸ ਦਿਨ ਲੱਗ ਜਾਣਗੇ ਜੀ, ਉਦੋਂ ਨੂੰ ਇਹ ਸਟਾਕ ਖਤਮ ਹੋ ਜੂ, ਫਿਰ ਕੀ ਫਾਇਦਾ, ਕਸਟਮਰ ਵਿਚਾਰਾ ਫਿਰ ਸੋਚਦਾ ਰਹਿ ਜਾਂਦਾ ਹੈ ਨਾ। ਤੇ ਇੱਕ ਕਲਰ ਇਹ ਹੋ ਗਿਆ ਜੀ ਇਹਦੇ ਵਿੱਚ ਬਹੁਤ ਪਿਆਰਾ, ਦੂਸਰਾ ਕਲਰ ਇਸ ਤੋਂ ਵੀ ਹਟ ਕੇ। ਅੱਜ ਤਾਂ ਤੁਸੀਂ ਕਹੋਗੇ ਵੀ ਕੋਈ ਸੂਟ ਵੀ ਨਾ ਛੱਡੀਏ। ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ, ਪਿਸਤਾ ਕਲਰ, ਵਿੱਚ ਇਹਦੇ ਇੰਨੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ। ਦੇਖੋ ਜੀ, ਬਹੁਤ ਸੋਹਣੀ ਪ੍ਰਿੰਟ ਹੈ। ਲਓ ਦੇਖੋ, ਇਹ ਵੀ ਚਨਾਰ ਦੀ ਬਰਬਰੀ ਦੇ ਨੇ, ਬਸ ਫੈਬਰਿਕ ਸੇਮ ਹੈ, ਮੈਂ ਤੁਹਾਨੂੰ ਕਲਰ ਹੀ ਦਿਖਾ ਰਹੀ ਹਾਂ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਪਿਸਤਾ ਕਲਰ ਦੀ ਸਲਵਾਰ ਹੈ ਤੇ ਨਾਲ ਲਓ ਜੀ ਦੁਪੱਟਾ ਪ੍ਰਿੰਟਡ, ਬਹੁਤ ਪਿਆਰਾ। ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟਡ ਦੁਪੱਟੇ ਦਾ ਮਿਲੂਗਾ ਤੁਹਾਨੂੰ। ਲਓ ਸਕਰੀਨਸ਼ਾਟ, ਆਪਣੇ ਸੂਟ ਬੁੱਕ ਕਰੋ। ਪਤਾ ਕੀ, ਜਦੋਂ ਆਪਾਂ ਜ਼ਿਆਦਾ ਖੋਲ ਕੇ ਨਾ ਮੈਂ ਉਹਦੇ ਜੀ ਸਾਤੋਂ ਤੈਅ ਨਹੀਂ ਵੱਜਦੀ, ਫਿਰ ਕੱਪੜੇ ਦੀ ਗੱਦ ਮੱਦ ਹੋ ਜਾਂਦੀ ਹੈ ਸੂਟਾਂ ਦੀ। ਦੇਖੋ ਜੀ, ਬਹੁਤ ਸੋਹਣੇ ਕਲਰ ਨੇ ਇੱਕ ਤੋਂ ਇੱਕ। ਹੁਣ ਤਾਂ ਤੁਸੀਂ ਸੋਚੋ ਹੀ ਨਾ, ਬਹੁਤ ਸੋਹਣੇ ਰੰਗ ਡਿਜ਼ਾਈਨ ਆ ਗਏ। ਪਹਿਲਾਂ ਵਾਲੇ 'ਚ ਮੈਨੂੰ ਥੋੜ੍ਹਾ ਜਿਹਾ ਹਜੇ ਇੱਕ ਦੋ ਕੀ ਵਧੀਆ ਲੱਗੇ ਤੇ ਜ਼ਿਆਦਾ ਵਧੀਆ ਨਹੀਂ ਲੱਗੇ। ਹੁਣ ਵਾਲੇ ਕਲਰ ਤਾਂ ਮੇਰੇ ਸਾਰੀ ਚੁਆਇਸ ਦੇ ਨੇ, ਬਹੁਤ ਸੋਹਣੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਇਹ ਵਾਲਾ ਕਲਰ। ਇਹਨਾਂ ਦੀਆਂ ਨਾ ਮੈਂ ਜਦੋਂ ਪਿੱਕਾਂ ਪਾਈਆਂ ਸੀ, ਬਹੁਤ ਮੇਰੇ ਕੋਲੇ ਮੈਸੇਜ ਆਏ ਸੀ ਇਹ ਕਲਰ ਦੇ, ਪਰ ਪਤਾ ਨਹੀਂ ਭੈਣਾਂ ਨੂੰ ਰੇਟ ਜ਼ਿਆਦਾ ਲੱਗਿਆ, ਤਾਂ ਕਰਕੇ ਥੋੜ੍ਹਾ ਜਿਹਾ ਫਿਰ ਬਾਕੀ ਥੋੜ੍ਹਾ ਜਿਹਾ ਨਾ ਵੀਡੀਓ ਪਾਉਣ ਨਾਲ ਕਸਟਮਰ ਨੂੰ ਐ ਹੋ ਜਾਂਦਾ ਵੀ ਅਸੀਂ ਦੇਖ ਲਈਏ ਚੰਗੀ ਤਰ੍ਹਾਂ। ਇਹ ਸੂਟ ਤਾਂ ਬੁੱਕ ਹੀ ਮੈਂ ਮੈਂ ਪਾਰਸਲ ਹੀ ਲਾਉਣਾ, ਪਰ ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਵੀ ਇਹ ਸੂਟ ਮੇਰਾ ਬੁੱਕ ਹੋਇਆ ਹੋਇਆ, ਆਪਾਂ ਨੇ ਕੱਲ੍ਹ ਨੂੰ ਇਹਦਾ ਪਾਰਸਲ ਲਾਉਣਾ, ਤੇ ਜੇ ਤੁਸੀਂ ਨੇ ਐਵੇਂ ਦਾ ਸੂਟ ਲੈਣਾ ਤਾਂ ਪਲੀਜ਼ ਤੁਸੀਂ ਆਰਡਰ ਕਰੋ ਜੀ ਬੁੱਕ, ਫਿਰ ਆਪਾਂ ਸ਼ੌਪ ਤੋਂ ਰਖਾ ਲਾਂਗੇ। ਦੇਖੋ, ਇਸ ਤਰ੍ਹਾਂ ਇਹਦੇ ਨਾਲ ਆਪਾਂ ਨੇ ਇਹ ਕਲਰ ਦੀ ਰੱਖੀ ਹੈ ਜੀ ਸਲਵਾਰ ਤੇ ਇਸ ਤਰ੍ਹਾਂ ਪ੍ਰਿੰਟਡ ਦੁਪੱਟਾ ਮਿਲੂਗਾ ਤੁਹਾਨੂੰ। ਦੇਖੋ ਜੀ, ਲਓ ਸਕਰੀਨਸ਼ਾਟ, ਆਪਣੇ ਸੂਟ ਬੁੱਕ ਕਰੋ ਤੁਸੀਂ।
ਬਹੁਤ ਪਿਆਰੇ ਸੂਟ ਨੇ ਅੱਜ ਵਾਲੇ ਸੂਟਾਂ ਦਾ ਤਾਂ ਨਾ ਹੀ ਛੱਡ ਦਿਓ ਤੁਸੀਂ ਵੀ, ਕੀ ਕਹੀਏ, ਬਹੁਤ ਸੋਹਣੇ ਕਲਰ ਨੇ। ਪਰ ਮੈਂ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ ਸੂਟ ਆਪਣੇ ਕੋਲ ਅਵੇਲੇਬਲ ਨੇ ਜਾਂ ਵੀ ਜਿਹੜੇ ਆਪਣੇ ਕੋਲ ਆਰਡਰ ਤੇ ਨੇ। ਫਿਰ ਪਤਾ ਕੀ ਕਸਟਮਰ ਨੂੰ ਐ ਹੁੰਦਾ ਵੀ ਹਜੇ ਅੱਜ ਹੀ ਤਾਂ ਵੀਡੀਓ ਪਾਈ ਹੈ ਨਾ, ਸ਼ਾਮ ਨੂੰ ਆਰਡਰ ਕਰ ਲਾਂਗੇ ਆਪਾਂ, ਵੀ ਹੋਊਗਾ ਹੀ ਹੋਊਗਾ। ਪਰ ਇਹ ਨਹੀਂ ਜੀ, ਆਪਣੇ ਕੋਲੇ ਬੁੱਕ ਹੈ ਸੂਟ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਵਾਲਾ ਕਲਰ। ਇਹਦੀ ਵੀ ਇਹ ਵੀ ਆਪਣੇ, ਇਹ ਮੈਂ ਪਹਿਲਾਂ ਲੈ ਕੇ ਨਹੀਂ ਆਂਦਾ ਸੀ, ਮੈਨੂੰ ਵਧੀਆ ਨਹੀਂ ਲੱਗਿਆ ਸੀ ਇਹ ਕਲਰ। ਪਰ ਇਹਦੇ ਦੋ ਉਹ ਆਪਣੇ ਫੋਟੋਆਂ ਤੇ ਸਟੇਟਸ ਲਾਉਣ ਨਾਲ ਹੀ ਦੋ ਸੂਟ ਆਪਣੇ ਬੁੱਕ ਹੋ ਗਏ। ਬਾਕੀ ਜਿੰਨਾ ਭੈਣਾਂ ਨੇ ਹੁਣ ਬੁੱਕ ਕਰਵਾਉਣੇ ਨੇ ਜੀ, ਲੈਣਾ ਤੁਸੀਂ ਇਹ ਕਲਰ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਕਲਰ ਆ ਗਿਆ ਇਸ ਤਰ੍ਹਾਂ ਦਾ ਡਿਜ਼ਾਈਨ, ਜਿਹੜੇ ਆਪਾਂ ਪਹਿਲਾਂ ਤੁਹਾਨੂੰ ਸਟੇਟਸ ਲਾਏ ਸੀ, ਇਹ ਵਾਲੀ ਹੈਗੀ ਹੈ ਜਿਹਦੇ ਨਾਲ ਸਲਵਾਰ ਤੇ ਇਸ ਤਰ੍ਹਾਂ ਦਾ ਪ੍ਰਿੰਟਡ ਦੁਪੱਟਾ ਰਹੇਗਾ ਜੀ। ਸੇਮ ਡਿਜ਼ਾਈਨ ਆ ਸਾਰੇ ਦੁਪੱਟਿਆਂ ਦਾ। ਲਓ ਜੀ ਸਕਰੀਨਸ਼ਾਟ ਤੇ ਆਪਣੇ ਸੂਟ ਬੁੱਕ ਕਰੋ। ਇਹ ਵੀ ਆਪਾਂ ਪਾਰਸਲ ਹੀ ਲਾਉਣਾ ਤਾਂ ਕੱਢੀ ਜਾਣਾ। ਇਹ ਕੋਈ ਵੀ ਗਰਮੀ ਦੇ ਵਿੱਚ ਲੜਨ ਵਾਲੀ ਬਰਬਰੀ ਨਹੀਂ ਹੈਗੀ, ਬਿਲਕੁਲ ਸੌਫਟ ਫੈਬਰਿਕ ਹੈ ਜੀ। ਦੇਖੋ, ਜੇ ਤੁਸੀਂ ਵਿਦਆਊਟ ਦੁਪੱਟਾ ਲੈਣੇ ਨੇ, ਉਹਨਾਂ ਨਾਲ ਪਲੇਨ ਦੁਪੱਟੇ ਆਪਾਂ ਨੂੰ ਡਾਈ ਕਰਵਾਉਣੇ ਪੈਣਗੇ ਜੀ। ਉਹ ਵੀ ਆਪਾਂ ਮੈਨੂੰ ਲੱਗਦਾ ਉਹਦੇ ਵਿੱਚ ਤਾਂ ਦੋ ਤਿੰਨ ਕੁ ਕਲਰ ਹੀ ਰਹਿ ਗਏ, ਬਾਕੀ ਸਾਰੇ ਸੂਟ ਸੇਲ ਹੋ ਗਏ। ਇਸ ਤੋਂ ਬਾਅਦ ਆ ਗਿਆ ਜੀ ਇੱਕ ਇਹ ਵਾਲਾ ਨਵੇਂ ਡਿਜ਼ਾਈਨ ਦਾ ਬਲੈਕ ਕਲਰ। ਇਹ ਆਪਣੇ ਕੋਲੇ ਫਿਲਹਾਲ ਇੱਕ ਸੂਟ ਹੀ ਹੈ, ਪਰ ਰਿਕੁਐਸਟ ਹੈ ਭੈਣਾਂ ਨੂੰ ਮੇਰੀਆਂ ਨੂੰ, ਇਹ ਸੂਟ ਤੇ ਤੁਸੀਂ ਮਨ ਜਿਹਾ ਨਾ ਬਣਾਇਓ, ਜੇ ਤੁਸੀਂ ਲੈਣਾ ਤਾਂ ਇਹਦਾ ਛੇਤੀ ਆਰਡਰ ਬੁੱਕ ਕਰ ਦਿਓ। ਦੇਖੋ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ ਜੀ। ਮੈਂ ਤੁਹਾਨੂੰ ਖੋਲ ਦਿੰਦੀ ਹਾਂ। ਦੇਖੋ ਜੀ, ਤੇ ਇਹਦੇ ਨਾਲ ਬਲੈਕ ਕਲਰ ਦੀ ਰਹੇਗੀ ਜੀ ਸਲਵਾਰ। ਦੇਖੋ ਜੀ, ਇਹ ਵਾਲੀ ਬਲੈਕ ਕਲਰ ਦੀ ਸਲਵਾਰ ਹੋਗੀ, ਇਸ ਤਰ੍ਹਾਂ ਬਲੈਕ ਹੋ ਗਿਆ ਜੀ ਇਹਦਾ ਪ੍ਰਿੰਟਡ ਦੁਪੱਟਾ। ਦੁਪੱਟਿਆਂ ਦੇ ਡਿਜ਼ਾਈਨ ਸਾਰਿਆਂ ਦੇ ਸੇਮ ਹੀ ਨੇ, ਬਸ ਜਿਵੇਂ ਸੂਟਾਂ ਦੇ ਡਿਜ਼ਾਈਨ ਨੇ ਉਵੇਂ ਉਵੇਂ ਦੁਪੱਟਿਆਂ ਦੇ ਵਿੱਚ ਸਾਰੇ ਉਵੇਂ ਬਣੇ ਹੋਏ ਨੇ। ਬਰਬਰੀ ਦੇ ਪ੍ਰਿੰਟਡ ਤੁਹਾਨੂੰ ਨਾਲ ਬਰਬਰੀ ਵੀ ਇਹ ਤੁਹਾਨੂੰ ਬਾਹਲੀ ਸਲਿੱਪਰੀ ਨਹੀਂ ਹੈਗੀ, ਹਾਰਡ ਨਹੀਂ ਹੈਗੀ, ਬਹੁਤ ਵਧੀਆ ਵਾਲੀ ਸੌਫਟ ਵਾਲੀ ਬਰਬਰੀ ਹੈ ਜੀ। ਦੇਖੋ, ਲਓ ਸਕਰੀਨਸ਼ਾਟ, ਆਪਣਾ ਸੂਟ ਬੁੱਕ ਕਰੋ ਜੀ ਤੁਸੀਂ। ਦੇਖੋ ਜੀ, ਮੈਂ ਤੁਹਾਨੂੰ ਨਾ ਇਹਦੇ ਉੱਤੇ ਵਰਕ ਹੋਏ ਹੋਏ ਸੂਟ ਦੀ ਪਿੱਕ ਲਾਉਂਗੀ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਲੱਗੂਗਾ ਇਹ ਸੂਟ ਵਰਕ ਹੋਇਆ ਹੈ। ਲਓ ਜੀ, ਬਲੈਕ ਸੂਟ ਦਾ ਵੀ ਸਕਰੀਨਸ਼ਾਟ, ਬਹੁਤ ਪਿਆਰਾ ਸੂਟ ਹੈ। ਮੈਨੂੰ ਨਾ ਪਿਛਲੇ ਸਾਲ ਵੀ ਹੋ ਗਿਆ, ਸਾਲ ਹੋ ਗਿਆ ਬਰਬਰੀ ਦਾ ਸੂਟ ਸਟਿਚਿੰਗ ਕਰਵਾਉਂਦੀ ਨੂੰ, ਮੈਨੂੰ ਟਾਈਮ ਹੀ ਨਹੀਂ ਲੱਗਦਾ। ਚਲੋ ਜੀ, ਮੈਂ ਤੁਹਾਨੂੰ ਅੱਠ ਨੌ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਨਿਊ ਵੈਰਾਈਟੀ ਹੈ, ਨਿਊ ਡਿਜ਼ਾਈਨ ਨੇ। ਜਲਦੀ ਜਲਦੀ ਤੁਸੀਂ ਸੂਟ ਬੁੱਕ ਕਰੋ ਜੀ, ਤੁਹਾਨੂੰ ਪਸੰਦ ਆਏ ਹੋਣਗੇ। ਤੇ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਨਾਲ ਮਿਲਦੇ ਹਾਂ। ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਜੀ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਤੁਸੀਂ ਇੱਕ ਵਾਰ ਸਾਡੇ ਵਿਸ਼ਵਾਸ ਤੇ ਨਾ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨਾਂ ਦੀ ਫੈਬਰਿਕ ਕਿਵੇਂ ਹੈ ਤੇ ਇਹਨਾਂ ਦੇ ਪ੍ਰਾਈਸ ਕਿਵੇਂ ਨੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।